Samana Patran road ਵਿਖੇ ਇੱਕ ਨਿੱਜੀ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਸ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਮੌਕੇ ਕਿ ਵਿਸ਼ੇਸ਼ ਤੌਰ ਤੇ ਪਹੁੰਚੇ ਸਰਜੀਵਨ ਦੇ ਵੱਲੋਂ ਆਖਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਪਟਿਆਲਾ ਦਿਹਾਤੀ ਦੀ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਹਲਕਾ ਸ਼ੁਤਰਾਣਾ ਅਤੇ ਸਮਾਣਾ ਦੇ ਪਹਿਲੇ ਪੰਦਰਾਂ ਮੰਡਲ ਪ੍ਰਧਾਨ ਬਣਾਏ ਗਏ ਨੇ ਅਤੇ ਇਸ ਬਾਰੇ ਸਾਰੇ ਮੰਡਲ ਪ੍ਰਧਾਨਾਂ ਤੇ ਵਰਕਰਾਂ ਤੋਂ ਜਾਣਕਾਰੀ ਲਈ ਗਈ ਹੈ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਪ੍ਰਧਾਨਾਂ ਦੇ ਵੱਲੋਂ ਹੀ ਕਿਹਾ ਗਿਆ ਕਿ ਹਰਮੇਸ਼ ਗੋਇਲ ਨੂੰ ਪ੍ਰਧਾਨ ਨਿਯੁਕਤ ਕੀਤਾ ਜਾਏ, ਜਿਸ ਦੇ ਤਹਿਤ ਅੱਜ ਇਸ ਦਾ ਐਲਾਨ ਕੀਤਾ ਗਿਆ। ਇਸ ਮੌਕੇ ਤੇ ਸ਼ੈਂਕੀ ਧੀਮਾਨ, ਰੌਕੀ ਸਿੰਗਲਾ, ਜਤਿੰਦਰ ਸ਼ਰਮਾ, ਰਮੇਸ਼ ਕੁੱਕੂ ਨੇ ਆਖਿਆ ਕਿ ਪਾਰਟੀ ਦੀ ਮਜ਼ਬੂਤੀ ਹੋਏਗੀ। ਉੱਥੇ ਹੀ ਨਵੇਂ ਬਣੇ ਪ੍ਰਧਾਨ ਹਰਮੇਸ਼ ਗੋਇਲ ਨੇ ਆਖਿਆ ਕਿ ਤੀਸਰੀ ਵਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਅਤੇ ਉਹ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ। ਇਸ ਮੌਕੇ ਤੇ ਵੱਖ-ਵੱਖ ਆਗੂਆਂ ਨੇ ਉਹਨਾਂ ਦੇ ਫੁੱਲਾਂ ਦੇ ਹਾਰ ਪਾ ਕੇ, ਭੰਗੜਾ ਪਾ ਕੇ ਖੁਸ਼ੀ ਮਨਾਈ।
ਚੁੱਕੀ ਹੈ। ਦਿਹਾਤੀ ਦਾ ਪ੍ਰਧਾਨ ਤੀਸਰੀ ਵਾਰੇ ਤੁਹਾਨੂੰ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦਿਹਾਤੀ ਦੱਖਣੀ ਤੋਂ, ਮੈਂ ਪਟਿਆਲੇ ਤੋਂ ਤੀਜੀ ਵਾਰ ਪ੍ਰਧਾਨ ਬਣਨ ਤੇ ਸਾਡੀ ਹਾਈ ਕਮਾਂਡ ਬੀਜੇਪੀ ਦੀ ਜਿੰਨੀ ਵੀ ਹਾਈ ਕਮਾਂਡ ਤੇ ਪੰਜਾਬ ਦੀ ਸਾਡੀ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ, ਜੋ ਕਿ ਸਾਡੇ ਸਟੇਟ ਪ੍ਰਧਾਨ ਨੇ, ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬਾ ਜੈਂਦਰ ਕੌਰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੇ ਸਾਡੇ ਬਾਕੀ ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਦੀ ਇਹ ਸਾਰੀ ਕਿਰਪਾ ਹੋਈ ਹੈ। ਤੀਜੀ ਵਾਰ ਮੈਨੂੰ ਮਾਣ ਸਤਿਕਾਰ ਦਿੱਤਾ। ਸੋ ਮੈਂ ਇਹ ਗੱਲ ਬਿਲਕੁਲ ਸੋਚ ਸਮਝ ਕੇ ਫੈਸਲਾ ਹੋਇਆ ਇਹ, ਇਸ ਤੇ ਮੈਂ ਪੂਰਾ ਉਤਰੂੰਗਾ। ਜੋ ਮੇਰੇ ਤੇ ਪਾਰਟੀ ਨੇ ਭਰੋਸਾ ਕਰਿਆ, ਮੈਂ ਉਹ 'ਤੇ ਪੂਰਾ ਉਤਰ ਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗਾ।
ਤੁਹਾਡੇ ਮੁਕਾਬਲੇ 'ਚ ਕੌਣ ਸੀ ਦੂਜਾ ਉਮੀਦਵਾਰ?
ਦੇਖੋ, ਇਹ ਬੜੀ ਖੂਬਸੂਰਤੀ ਆ ਭਾਰਤੀ ਜਨਤਾ ਪਾਰਟੀ ਦੀ, ਕੋਈ ਮੁਕਾਬਲੇ 'ਚ ਨਹੀਂ ਹੁੰਦਾ। ਇੱਕ ਤਿੰਨ ਬੰਦਿਆਂ ਦਾ ਪੈਨਲ ਬਣਾਇਆ ਜਾਂਦਾ, ਉਹ 'ਚੋਂ ਜਿਹਦਾ ਫੈਸਲਾ ਹੋ ਗਿਆ ਉਹ ਸਭ ਨੂੰ ਮਨਜ਼ੂਰ ਹੈ, ਕੋਈ ਮੁਕਾਬਲਾ ਨਹੀਂ ਹੁੰਦਾ ਸਾਡੇ 'ਚ।
ਪਟਿਆਲਾ ਦਿਹਾਤੀ ਜਿਹੜੀ ਚੋਣ ਹੋਈ ਹੈ, ਤੁਹਾਡੇ ਦੇਖ ਰੇਖ 'ਚ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀ ਪਟਿਆਲਾ ਸਾਊਥ ਦੀ ਇਲੈਕਸ਼ਨ ਲਈ। ਪਿਛਲੇ ਤਿੰਨ ਮਹੀਨਿਆਂ ਤੋਂ, ਯਾਨੀ ਕਿ ਜਿਹੜੀ ਇਹ ਚੋਣ ਦੀ ਸਾਡਾ ਸੰਗਠਨ ਪਰਵ ਦੀ ਜਿਹੜਾ ਹੈਗਾ ਇਹ ਚੋਣ ਪ੍ਰਕਿਰਿਆ ਚੱਲ ਰਹੀ ਸੀ, ਪਿਛਲੇ ਤਿੰਨ ਮਹੀਨੇ ਤੋਂ ਮੈਂ ਇਸ ਇਲੈਕਸ਼ਨ ਦੇ ਵਿੱਚ ਆ। ਮੈਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਿਆ ਤੇ ਪਹਿਲਾਂ ਅਸੀਂ ਬੂਥ ਲੈਵਲ ਤੇ ਜੋ ਸਾਡੀ ਪ੍ਰਕਿਰਿਆ, ਬੂਥ ਲੈਵਲ ਤੇ ਜੋ ਸੱਤ ਸੌ ਕੁਛ ਬੂਥ ਹੈਗੇ ਆ ਤਿੰਨੋਂ ਵਿਧਾਨ ਸਭਾ 'ਚ, ਸ਼ਤਰਾਣਾ, ਨਾਭਾ ਤੇ ਸਮਾਣਾ, ਤੇ ਉਸ ਤੋਂ ਬਾਅਦ ਪੰਦਰਾਂ ਮੰਡਲ ਹੈ, ਹਰ ਵਿਧਾਨ ਸਭਾ ਮਗਰ ਪੰਜ ਮੰਡਲ ਹੈ, ਪੰਦਰਾਂ ਮੰਡਲਾਂ ਦੀ ਚੋਣ ਕੀਤੀ। ਤੇ ਪੰਦਰਾਂ ਮੰਡਲਾਂ ਤੋਂ ਬਾਅਦ ਮੈਂ ਸੀਗਾ, ਮੇਰੇ ਨਾਲ ਮੇਰੇ ਆਬਜ਼ਰਵਰ ਸੀਗੇ ਅਰਵਿੰਦ ਖੰਨਾ ਜੀ, ਤੇ ਅਸੀਂ ਇਕੱਠਿਆਂ ਨੇ ਆ ਕੇ ਜੋ ਸਾਨੂੰ ਲਿਸਟ ਜਿਹੜੀ ਹੈਗੀ ਅਹੁਦੇਦਾਰ ਸੀ, ਜਿਹਦੇ ਵਿੱਚ ਮੰਡਲ ਪ੍ਰਧਾਨ ਸੀ, ਸਟੇਟ ਕਾਰਜਕਾਰਨੀ ਮੈਂਬਰ ਸੀ, ਜਿਹੜੇ ਇਲੈਕਸ਼ਨ ਲੜੇ ਸੀਗੇ ਸਾਰੇ ਵਿਅਕਤੀ, ਕੋਈ ਮਿਊਨਿਸਪਲ ਕੌਂਸਲਰ ਸੀ, ਸਾਰਾ ਹੀ ਰਾਏ ਜਾਣਨ ਤੋਂ ਬਾਅਦ ਤੇ ਅੱਜ ਜਿਹੜੀ ਚੋਣ ਪ੍ਰਕਿਰਿਆ ਹੈ, ਉਹ ਸੰਪੰਨ ਹੋਈ ਹੈ। ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਦੀ ਚੋਣ ਕੀਤੀ ਹੈ, ਜਿਹਦੇ ਵਿੱਚ ਬਹੁਮਤ ਲੋਕਾਂ ਦਾ ਜਿਹੜਾ ਸੀਗਾ, ਉਹ ਹਰਮੇਸ਼ ਗੋਇਲ ਜੀ ਨੂੰ ਜਿਹੜਾ ਹੈਗਾ ਅੱਜ ਪ੍ਰਧਾਨ ਬਣਾਇਆ ਗਿਆ।
ਮੰਡਲ ਪ੍ਰਧਾਨਾਂ ਦੀ ਦੇਖ ਦੇਖ ਕੇ ਹੋਇਆ, ਮੰਡਲ ਪ੍ਰਧਾਨ ਤੋਂ ਕਿਸੇ ਸਲਾਹ ਲੈ ਕੇ ਕੀਤਾ ਇਹ ਕੰਮ ਇਹ?
ਇਹ ਤਕਰੀਬਨ ਯਾਨੀ ਕਿ ਸੌ ਪਰਸੈਂਟ ਅਸੀਂ ਜੋ ਲਿਸਟ ਆਈ ਸੀ, ਪੰਦਰਾਂ ਮੰਡਲ ਪ੍ਰਧਾਨ ਤੇ ਪਲੱਸ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਜ਼ਿਲ੍ਹੇ ਦੀ ਆਫਿਸ ਬੀਅਰਰ ਟੀਮ ਤੇ ਜਿੰਨੇ ਮੋਰਚਿਆਂ ਦੇ ਪ੍ਰਧਾਨ ਸਾਹਿਬ ਤੇ ਜਿਹੜੇ ਮੋਰਚਿਆਂ ਦੇ ਵਿੱਚ ਸਟੇਟ ਦੇ ਵਿੱਚ ਹੈ, ਸਾਰਿਆਂ ਦੀ ਯਾਨੀ ਕਿ ਰਾਏ ਲੈਣ ਤੋਂ ਬਾਅਦ ਇਹ ਜਿਹੜਾ ਫੈਸਲਾ ਲਿਆ ਗਿਆ।
ਦਿਹਾਤੀ ਦੀ ਪਟਿਆਲਾ ਦੀ ਚੋਣ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪੰਦਰਾਂ ਸਰਕਲ ਪ੍ਰਧਾਨਾਂ ਦੇ VOTING ਦੇ ਆਧਾਰ ਤੇ ਇਹ ਚੋਣ ਹੋਈ ਹੈ ਔਰ ਹਰਮੇਸ਼ ਗੋਇਲ ਜੀ ਨੂੰ ਇਸ ਦੇ ਵਿੱਚ ਪ੍ਰਧਾਨ ਚੁਣਿਆ ਗਿਆ। ਉਹਨਾਂ ਨੇ ਸਾਰੇ ਪੰਦਰਾਂ ਪੰਦਰਾਂ ਦੇ ਪੰਦਰਾਂ ਸਰਕਲਾਂ ਦੇ ਵਿੱਚ ਵਧੀਆ ਕੰਮ ਕੀਤਾ ਔਰ ਬਹੁਤ ਕਾਰਿਆਕਰਤਾ ਨਾਲ ਜੋੜੇ ਨੇ, ਜਿਸ ਨਾਲ ਪਾਰਟੀ ਦੀ ਸ਼ਾਖ ਵਧੀ ਹੈ। ਔਰ ਪਾਰਟੀ ਦੀ ਸ਼ਾਖ ਨੂੰ ਦੇਖਦੇ ਹੋਏ ਸਾਰੇ ਕਾਰਜਕਰਤਾ ਔਰ ਸਾਰੇ ਪਾਰਟੀ ਦੇ ਉੱਚ ਅਧਿਕਾਰੀਆਂ ਦਾ ਸਮਰਥਨ ਪ੍ਰਾਪਤ ਕਰਨ ਦੇ ਵਿੱਚ ਹਰਮੇਸ਼ ਜੀ ਅ, ਤਾਕਤ।
ਦੀ ਜਿਹੜੀ ਚੋਣ ਹੋਈ ਹੈ, ਉਹ ਪੂਰੀ ਸੰਗਠਨਾਤਮਕ ਤਰੀਕੇ ਨਾਲ ਹੋਈ ਹੈ ਔਰ ਜੋ ਵੀ ਹਾਈ ਕਮਾਂਡ ਦਾ ਫੈਸਲਾ ਹੁੰਦਾ, ਉਹ ਭਾਰਤੀ ਜਨਤਾ ਪਾਰਟੀ 'ਚ ਐਸਾ ਕੋਈ ਨਹੀਂ ਹੁੰਦਾ ਵੀ ਜਿਹੜਾ ਕਿਸੇ ਨੂੰ ਨਹੀਂ ਮਨਜ਼ੂਰ ਹੁੰਦਾ, ਕਿਉਂਕਿ ਇਹ ਮੰਡਲਾਂ ਤੋਂ ਲੈ ਕੇ ਇਕੱਲੇ ਇਕੱਲੇ ਕਾਰਜਕਰਤਾ ਤੋਂ ਲੈ ਕੇ ਹਰ ਵਰਗ ਨੂੰ ਪੁੱਛ ਕੇ, ਹਰ ਮੋਰਚੇ ਨੂੰ ਪੁੱਛ ਕੇ ਅਧਿਕਾਰੀ ਫਿਰ ਹੀ ਕੋਈ ਫੈਸਲਾ ਲੈਂਦੇ ਨੇ। ਮੈਂ ਸਮਝਦਾ ਕਿ ਪਾਰਟੀ ਦੇ ਵਿੱਚ ਜੋ ਹਾਈ ਕਮਾਂਡ ਨੇ ਫੈਸਲਾ ਲਿਆ ਹੈ, ਉਹ ਸਾਰਿਆਂ ਕਾਰਜਕਰਤਾਵਾਂ, ਸਾਰੇ ਮੰਡਲ ਪ੍ਰਧਾਨਾਂ ਸਭ ਦੇ ਸਿਰ ਮੱਥੇ ਹੈ ਔਰ ਜ਼ਿਲ੍ਹਾ ਪ੍ਰਧਾਨ ਜਿਹੜੀ ਚੋਣ ਹੋਈ ਹੈ, ਉਹ ਪਰਪੱਕ ਔਰ ਵਧੀਆ ਹੋਈ ਹੈ। ਆਉਣ ਵਾਲੇ ਸਮੇਂ ਨੂੰ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੋ ਹਜ਼ਾਰ ਸਤਾਈ ਦਾ ਜਿਹੜਾ ਸਾਡਾ ਮੁੱਖ ਨਿਸ਼ਾਨਾ ਹੈ, ਉਹਨੂੰ ਅਸੀਂ ਇਹ ਜ਼ਿਲ੍ਹਾ ਪ੍ਰਧਾਨ ਦੇ ਰਾਹੀਂ ਔਰ ਹੋਰ ਅਧਿਕਾਰੀਆਂ ਦੀ ਪੂਰੀ ਕਾਰਗੁਜ਼ਾਰੀ ਦੇ ਨਾਲ ਅਸੀਂ ਇਹਨੂੰ ਜਿੱਤ ਦਾ ਚਿੰਨ੍ਹ ਬਣਾਵਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਪੰਜਾਬ ਸਰਕਾਰ ਬਣਾਵਾਂਗੇ।
ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਕੈਲਾਸ਼ ਜੀ, ਜਿੱਦਾਂ ਤੁਹਾਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਇੱਕ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ, ਕਿਉਂਕਿ ਨੈਸ਼ਨਲ ਪਾਰਟੀ ਹੈ, ਮਾਨਤਾ ਪ੍ਰਾਪਤ ਪਾਰਟੀ ਹੈ, ਭਾਵੇਂ ਉਹ ਖੇਤਰੀ ਪਾਰਟੀ ਵੀ ਹੋਵੇ, ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਹਰ ਇੱਕ ਪਾਰਟੀ ਨੂੰ ਤਿੰਨ ਸਾਲ ਬਾਅਦ ਚੋਣ ਕਰਵਾਉਣੀ ਹੁੰਦੀ ਹੈ। ਔਰ ਜਿਹੜੇ ਵੀ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪ੍ਰਦੇਸ਼ ਪ੍ਰਧਾਨ, ਭਾਵੇਂ ਨੈਸ਼ਨਲ ਪ੍ਰਧਾਨ ਦੀ ਚੋਣ ਹੁੰਦੀ ਹੈ, ਉਹ ਸਾਰਿਆਂ ਦਾ ਮਾਰਗਦਰਸ਼ਕ ਲੈ ਕੇ ਔਰ ਸਾਰਿਆਂ ਦੀ ਸਲਾਹ ਲੈ ਕੇ ਜੋ ਸੰਗਠਨ ਫੈਸਲਾ ਕਰਦਾ, ਉਸ ਨੂੰ ਵਿਧੀਵਤ ਤਰੀਕੇ ਨਾਲ, ਸਰਬਸੰਮਤੀ ਨਾਲ ਜਿਹੜਾ ਹੈਗਾ ਉਹਦੀ ਚੋਣ ਕੀਤੀ ਜਾਂਦੀ ਹੈ। ਇਹੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਡਿਫਰੈਂਸ ਹੈ ਦੂਜੀਆਂ ਪਾਰਟੀਆਂ ਨਾਲ।
ਅੱਜ ਤੀਸਰੀ ਵਾਰ ਹਰਮੇਸ਼ ਗੋਇਲ ਜੀ ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਦੱਖਣੀ ਦੇ ਜਿਹੜੇ ਪ੍ਰਧਾਨ ਬਣੇ ਨੇ, ਤੇ ਇਹ ਜੋ ਭਾਰਤੀ ਜਨਤਾ ਪਾਰਟੀ ਦੀ ਬੜੀ ਖੂਬਸੂਰਤੀ ਹੈ ਕਿ ਪਿਛਲੇ ਦਿਨੀ ਜਿਹੜਾ ਪਿਛਲੇ ਹਫਤੇ ਅਰਵਿੰਦ ਖੰਨਾ ਜੀ ਤੇ ਸਰਜੀਵਨ ਜਿੰਦਲ ਜੀ ਦੀ ਅਗਵਾਈ ਦੇ ਹੇਠ ਉਹਨਾਂ ਨੇ ਜਿਹੜੀ ਅੱਜ ਇੱਥੇ ਮੀਟਿੰਗ ਸੱਦੀ ਸੀ ਪਿਛਲੇ ਹਫਤੇ, ਉਸ ਦੇ ਵਿੱਚ ਜ਼ਿਲ੍ਹੇ ਦੀ ਜਿੰਨੀ ਟੀਮ ਹੈ, ਚਾਹੇ ਉਹ ਵਾਈਸ ਪ੍ਰਧਾਨ ਨੇ, ਚਾਹੇ ਜਨਰਲ ਸੈਕਟਰੀ ਨੇ, ਸੈਕਟਰੀ ਨੇ, ਚਾਹੇ ਉਹ ਮੈਂਬਰ ਨੇ ਸਾਰੇ, ਤੇ ਹਲਕਾ ਇੰਚਾਰਜ ਹੋ ਗਏ, ਪਲੱਸ ਜਿੰਨੇ ਮੰਡਲ ਸਮਾਣਾ ਦੇ ਜਾਂ ਸ਼ਤਰਾਣਾ ਤੇ ਨਾਭੇ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਨੇ ਆਪਣੀ ਰਾਏ ਦਿੱਤੀ ਤੇ ਵੋਟ ਪਾਈ ਸੀ। ਤੇ ਸਭ ਤੋਂ ਵੱਡੀ ਉਪਲਬਧੀ ਜਿਹੜੀ ਹਰਮੇਸ਼ ਗੋਇਲ ਜੀ ਦੀ ਇਹ ਰਹੀ ਕਿ ਦੋ ਵਾਰ ਪ੍ਰਧਾਨ ਰਹਿਣ ਤੋਂ ਬਾਅਦ ਪਚਾਨਵੇਂ ਪ੍ਰਤੀਸ਼ਤ ਜਿਹੜੀਆਂ ਵੋਟਾਂ ਉਹਨਾਂ ਦੇ ਹੱਕ 'ਚ ਭੁਗਤੀਆਂ। ਇਹ ਸਿਰਫ ਉਹਨਾਂ ਦੀ ਕਾਰਗੁਜ਼ਾਰੀ ਹੈ ਕਿ ਉਹਨਾਂ ਨੇ ਨਵੇਂ ਤੇ ਪੁਰਾਣੇ ਜਿੰਨੇ ਵੀ ਬੀਜੇਪੀ ਦੇ ਕਾਰਿਆਕਰਤਾ ਸੀ, ਵਰਕਰ ਸੀ, ਸਾਰਿਆਂ ਨੂੰ ਇਕਜੁੱਟ ਕਰਕੇ ਰੱਖਿਆ ਤੇ ਪਾਰਟੀ ਨੂੰ ਜਿਹੜਾ ਸਮਾਨ ਪਟਿਆਲਾ ਦੱਖਣੀ ਦੇ ਵਿੱਚ ਮਜ਼ਬੂਤ ਕੀਤਾ।
ਸਾਡੇ ਜ਼ਿਲ੍ਹੇ ਪਟਿਆਲੇ 'ਚ ਤਕਰੀਬਨ ਪੰਦਰਾਂ ਮੰਡਲ ਪ੍ਰਧਾਨ ਨੇ, ਇੱਕ ਹਲਕੇ 'ਚ ਪੰਜ ਮੰਡਲ ਪ੍ਰਧਾਨ ਨੇ। ਸਾਰੇ ਜਿੰਨੇ ਵੀ ਜਨਰਲ ਸਕੱਤਰ ਨੇ, ਜਿੰਨੇ ਵੀ ਸਕੱਤਰ ਨੇ, ਜਿੰਨੇ ਮੀਤ ਪ੍ਰਧਾਨ ਨੇ, ਜਿੰਨੇ ਵੀ ਜ਼ਿਲ੍ਹਾ ਕਾਰਜਕਾਰਨੀ ਦੇ ਮੈਂਬਰ ਨੇ, ਸਾਰਿਆਂ ਨੇ ਆਪਣੀ ਰਾਏ ਦੇ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਦੁਬਾਰਾ ਤੀਜੀ ਵਾਰੀ ਬਣਾਇਆ। ਹਾਂਜੀ, ਪਿਛਲੇ ਦਿਨੀ ਹਰਮੇਸ਼ ਗੋਇਲ ਜੀ ਬਾਰੇ ਜੋ ਵੀ ਸਰਵੇ ਕਰਵਾਇਆ ਗਿਆ ਪੂਰੇ ਡਿਸਟ੍ਰਿਕਟ 'ਚ, ਤਿੰਨ ਹਲਕੇ ਪੈਂਦੇ ਨੇ, ਸਮਾਣਾ, ਸ਼ਤਰਾਣਾ ਤੇ ਨਾਭਾ, ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਪਿਛਲੇ ਦਿਨੀ ਇੱਥੇ ਇਕੱਠੇ ਹੋਏ ਸੀ। ਅਰਵਿੰਦ ਖੰਨਾ ਜੀ ਆਏ ਸੀ, ਸਾਰਿਆਂ ਨੇ ਆਪਣੇ ਵਿਚਾਰ ਰੱਖੇ, ਸਾਰਿਆਂ ਨੇ ਤਕਰੀਬਨ ਪਚਾਨਵੇਂ ਪਰਸੈਂਟ ਸਾਡੇ ਜਿਹੜੇ ਵਰਕਰ ਸੀ ਜ਼ਿਲ੍ਹੇ ਦੇ ਪ੍ਰਧਾਨ ਨੂੰ ਸਮਰਥਨ ਦਿੱਤਾ। ਸੋ ਅੱਜ ਉਹਨਾਂ ਦਾ ਐਲਾਨ ਹੋਇਆ, ਤੀਜੀ ਵਾਰੀ ਸ੍ਰੀ ਹਰਮੇਸ਼ ਗੋਇਲ ਜੀ ਪ੍ਰਧਾਨ ਬਣੇ ਨੇ। ਉਹਨਾਂ ਨੇ ਪਿਛਲੇ ਦਿਨੀ ਬਹੁਤ ਕੰਮ ਕੀਤਾ ਆਪਣੀ ਦੋ ਟਰਮਾਂ 'ਚ, ਕਿਉਂਕਿ ਤੀਜੀ ਵਾਰੀ ਪ੍ਰਧਾਨ ਬਣੇ ਨੇ। ਸੋ ਅਸੀਂ ਸਾਰੀਆਂ ਸ਼ੁਭ ਕਾਮਨਾਵਾਂ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਸੀਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।